ਗੁਰੂ ਸਾਹਿਬ ਦੀ ਹਰ ਕੋ ਸੇਵਾ ਸੁਭਾਲ ਨਹੀਂ ਹੋਈ ਸਾਰੇ ਸੰਤੋ ਕੋ ਮਾਫੀ ਮੰਗਦਾ ਜੀ ਗੁਨਾਹ ਹੋਇਆ ਮੈਂ ਫੋਜੀ ਜੇਕਰ ਸੇਵਾ ਸੁਭਾਲ ਨਹੀਂ ਹੋਈ ਤੇ ਤੁਸੀਂ ਅਛੜਿਆ ਕਾਲ ਤੱਕ ਸਾਹਿਬ ਜਾਂਦੇ ਉੱਥੇ ਮਹਾਰਾਜ ਜੀ ਉੱਥੇ ਜਾ ਕੇ ਜਾਂਦੇ ਤੇ ਤੁਸੀਂ ਇਹ ਫਿਰ ਕਿਉਂ ਰੱਖਿਆ ਐਸੇ ਗਲਤੀ ਹੋ ਗਈ ਗੁਨਾਹ ਹੋ ਗਿਆ ਮੈਂ ਬੰਦ ਕੇ ਬਸ ਤੂੰ ਮਾਰੇ ਤੁਹਾਡੇ ਘਰ ਆ ਜੀ ਨਹੀਂ ਤੀਨ ਲੰਗਰ ਹਾਂ ਨਹੀਂ 10 ਸਾਲ 10 ਸਾਲ 10 ਸਾਲ ਇਹਨਾਂ ਦੇ ਜਿਹੜੀ ਦੁਕਾਨ ਆ ਗੋਲ ਹੱਟੀ ਚੌਂਕ ਆਪ ਸਜਾਵੇ ਕੋ ਸ੍ਰੀ ਕਾਉਕਸਾ ਸਾਹਿਬ ਇਹ ਪ੍ਰਵਾਣ ਉਪਤ ਜਿਸੇ ਕਿਹਾ ਅੱਜ ਇਹਨਾਂ ਨੂੰ ਇਹ ਕਹਾਂਗੇ ਕੋਈ ਕਾਉਕਸਾ ਸਾਹਿਬ ਦੀ ਪੋਤੀ ਦੀ ਸੇਵਾ ਹੈ ਪ੍ਰਕਾਰ ਇਹ ਨਹੀਂ ਸੁਪਾਈ ਨਹੀਂ ਕਰ ਸਕਦਾ ਇਹੋ ਨਾਮ ਹੈ ਜੋ ਫਿਰ ਵੀ ਕਰੀ ਜਾਂਦੇ ਆ ਸ੍ਰੀ ਕਾਉਕਸਾ ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਕਿ ਇਹ ਕੰਮ ਹੋ ਰਿਹਾ ਵਾ ਤੇ ਸ੍ਰੀ ਕਾਉਕਸਾ ਸਾਹਿਬ ਅਗੇ ਅਗੇ ਹੁਣ ਚਾਲੇ ਨਾਗੇ ਨਾਗੇ ਪਾਣੀ ਉਤਾਨੇ ਕਰਾਉ ਰਿਹਾ ਤੇ ਅਸੀਂ ਫਿਰ ਹੋਰ ਦੂਜੇ ਦੇਸ਼ਾਂ ਤੋਂ ਜਾਣਗੇ ਉਹ ਤਾਂ ਨਹੀਂ ਬੁਲਾਇਆ ਕੋਈ ਨਹੀਂ ਆਹ ਲੱਕ ਤੇ ਬੈਠੇ ਹੋਏ ਕੋਈ ਹੋਈ ਬੜਾ ਪੁੱਤੀ ਆਈ ਬੜਾ ਪੁੱਤੀ ਆ ਇਹ ਸਾਡੇ ਬੰਦਿਆਂ ਨੂੰ ਬੜੀ ਮਾੜੀ ਆ ਤਾਂ ਪਹਿਲਾਂ ਹੀ ਪੁੱਤੀ ਰੱਖਣ ਦੀ ਆਹ ਦੇਖੋ ਮੈਂ ਨੂਕੀ ਘਟਾ ਘਟਾ ਤੇ ਦਸ ਤਈਂ ਦਾ ਘਟਾ ਦੇ ਸੇਵਾ ਹੀ ਕਰੀ ਗੋ ਨਾਮ ਨਾਮ ਬਾਣੀ ਆ ਬਾਣੀ ਆ ਅਮਰਤ ਕੀਰਤਨ ਹੈ ਨਾ ਅਮਰਤ ਕੀਰਤਨ ਨਾ ਉਹ ਵਰਪਣਾ ਉੱਥੇ ਆ ਲੋ ਬਾਬਾਈ ਆ ਗਈ ਹੈ ਨਹੀਂ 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 ਸੇਵਾ ਹੁੰਦੀ ਹੈ ਸੇਵਾ ਕਰਦੇ ਕਿਹੜੀ ਗੱਲਾਂ ਪ੍ਰਕਾਸ਼ ਕੀਤਾ ਵਾ ਕਿ ਲੋੜ ਹੈ ਸਾਨੂੰ ਲਾਗੇ ਗੁਰੂ ਘਰ ਤੁਸੀਂ ਜਾ ਨਹੀਂ ਸਕਦੇ ਉਹ ਗੱਲ ਵੀ ਕਬਜਾਂ ਵਾਸਤੇ ਪਾਣੀ ਚਲੋ ਸਾਰੇ ਜਨਤਾ ਨੂੰ ਜਾਣਦੇ ਆ। ਕੋਈ ਉਦਨ ਨਹੀਂ ਰਹਿੰਦਾ ਗੁਰਬਖਸ਼ ਨਾਨਕ ਦਾ। ਜੇ ਮੈਂ ਦੱਸਾਂ। ਇਹ ਟੀਸੀਪੀ ਅੰਗ ਵੇਖੋ ਮਹਾਰਾਜ ਜੀ। ਸੰਦੇਪ ਭਾਈ ਇੱਧਰ ਬਾਹਰ ਆ। ਆਹ ਵੇਖੋ ਇੱਧਰ ਗੱਡੀਆਂ ਵੇਖੋ ਮਹਾਰਾਜ ਜੀ। ਆਹ ਵੇਖੋ ਮਹਾਰਾਜ ਦੇ ਬਾਰੀ ਆਉਂਦੇ। ਨਹੀਂ ਸੇਵਾ ਹੈ ਇੱਥੇ ਕੁਝ ਹੋਰ। ਇਹ ਮਹਾਰਾਜ ਦਾ ਹਨ ਰਹੀ। ਆਸ਼ੀਆ ਬੜੇ ਜਰਦਾ ਬੜੇ ਜਰਦਾ ਪ੍ਰਕਾਸ਼। ਸੋਖਾ ਸੰਕਰਨ ਰਹੀ ਰਹਿੰਦੇ। ਸੋਖਾ ਸੰਕਰਨ ਹੋ ਗਿਆ ਹੈ ਨਾ ਜਿੱਤੋਂ ਆਵੇ। ਉੱਥੇ ਦਾ ਉੱਥੇ ਪ੍ਰਕਾਸ਼ ਹੋ ਰਿਹਾ। ਉੱਥੇ ਦਾ ਉੱਥੇ ਦਾ ਘਟਾ ਵੇਖੋ। ਜਿੱਥੇ ਪ੍ਰਕਾਸ਼ ਹੋਇਆ ਉੱਥੇ ਦਾ ਉੱਥੇ ਦਾ ਜਿੱਥੇ ਪ੍ਰਕਾਸ਼ ਹੀ ਉੱਥੇ ਦਾ ਉੱਥੇ ਹੀ ਪ੍ਰਕਾਸ਼ ਆਹ ਸਾਡੇ ਆਵਾਜ਼ ਕਰਦੇ ਨਹੀਂ ਹੁੰਦਾ ਸਿੱਖ ਇਧਰ ਵੇਖੋ ਕਟਾ ਤੇ ਹੱਥ ਮਾਰ ਕੇ ਵੇਖੋ ਪਾਲਖਾ ਨੂੰ ਛੱਡੋ ਤੁਸੀਂ ਮਹਾਰਾਜ ਨੂੰ ਕਟਾਵਾ ਨਹੀਂ ਕਰੁੰਦਾ ਹੋਇਆ ਆਹ ਵੇਖੋ ਆਹ ਚੀਜ਼ ਦੇਖੋ ਆਗੇ ਮੁਲਾਦ ਆਹ ਲੈਣ ਆਹ ਲੈਣ ਵੇਖੋ ਜਿੱਥੇ ਪ੍ਰਕਾਸ਼ ਹੋਇਆ ਮਹਾਰਾਜ ਦਾ ਉਦਾਂ ਦਾ ਉਦਾਂ ਪ੍ਰਕਾਸ਼ਨ ਕਰੀ ਹੋਇਆ ਇੰਨਾਂ ਮਹਾਰਾਜ ਦਾ ਆ ਲੈਣ ਬਣੀ ਦੇ ਆ ਲੈਣ ਸਰੋ ਮਣੀ ਕਮੇਟੀ ਨੇ ਕੋਈ ਐਸਾ ਪ੍ਰਬੰਧ ਨਹੀਂ ਬਣਾਇਆ ਨਾ ਤੁਹਾਨੂੰ ਪ੍ਰਚਾਰ ਕਮੇਟੀ ਨੇ ਨਾ ਸ੍ਰੀ ਅਕਾਲਤਾ ਸਾਹਿਬ ਵੱਲੋਂ ਕੀ ਕਾਰਵਾਈ ਦੀ ਮੰਗ ਕਰਦੇ ਹੋ ਅਸੀਂ ਮੰਗ ਕਰਦੇ ਆ ਕਿ ਜੇਕਰ ਇਹਨਾਂ ਦੋਸ਼ੀਆਂ ਨੂੰ ਸ੍ਰੀ ਅਕਾਲਤਾ ਸਾਧਕੇ ਤੇ ਧਾਰਮਿਕ ਸਜ਼ਾਵਾਂ ਲਾ ਕੇ ਤੇ ਮੀਡੀਆ ਵਿੱਚ ਦੇ ਦੇਣਾ ਤੇ ਮੇਰੇ ਹਸਾਬ ਨਾਲ ਦੂਜੇ ਵੀ ਜਿੰਨਾਂ ਦੇ ਘਰਾਂ ਦੇ ਗੁਰੂ ਗ੍ਰੰਥ ਸਾਹਿਬ ਸ਼ਰਧਾ ਪ੍ਰਕਾਸ਼ ਕਰਕੇ ਸ਼ਰਾਬਾਂ ਮੀਟ ਕੋਈ ਰਹਿਤ ਮਰਜ਼ਾਦਾ ਨਹੀਂ ਹੈਗੀ ਅੰਮ੍ਰਿਤ ਵੇਲੇ ਪ੍ਰਕਾਸ਼ ਨਹੀਂ ਕਰਨਾ ਕੋਈ ਨੇਤਰੀ ਵੀ ਕਰਨਾ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕੋਈ ਵੀ ਗਰੰਟੀ ਦਾ ਪਾਰਤੀ ਸਿੰਘ ਗੁਰਦਰਾ ਸਾਹਿਬ ਲੈ ਕੇ ਆਉਂਦੇ ਜੀ ਜਾਂ ਉਹਨਾਂ ਨੂੰ ਕੋਈ ਡਿਊਟੀ ਤੇ ਲਾਉਂਦੇ ਜੇ ਪਹਿਲਾਂ ਉਹਦੇ ਕੋਲ ਨਿਤਨੇਮ ਸੌਂਦੇ ਜੇ ਪੁੱਛਦੇ ਅਮਰਧਰ ਕਿਤੋਂ ਸ਼ਿਕਾ ਦਾ ਸਰਟੀਫਿਕੇਟ ਦਿਖਾਓ ਤੇ ਫਿਰ ਤਾਬਿਆਂ ਦੀ ਮਹ ਦਿੰਦੇ ਜੇ ਕਿ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਪਹਿਲਾਂ ਵੇਖਿਆ ਅਮਰਧਰ ਹੀ ਆ ਕੋਈ ਨਹੀਂ ਇਹਨਾਂ ਨੇ ਵੇਖਿਆ ਇਹ ਜਿਹੜੀਆਂ ਬੇਦਬੀਆਂ ਕਰਾ ਰਿਆ ਦਿੱਲੀ ਕਮੇਟੀ ਜਿਹੜੀ ਗੁਰੂ ਗ੍ਰੰਥ ਸਾਹਿਬ ਛਿਪਾਈ ਕਰ ਰਹੀ ਹੋ ਤੇ ਸ਼ਰੋਮਣੀ ਕਮੇਟੀ ਕਰ ਰਹੀ ਆ ਇਹ ਦੋਸ਼ੀ ਜਿਹੜੀ ਸ਼ਰੋਮਣੀ ਕਮੇਟੀ ਆ ਮੈਂ ਤੇ ਇਹਨਾਂ ਨੂੰ ਦੋਸ਼ੀ ਠਹਿਰਾਉਂਗਾ ਵੇਖੋ ਗੁੜਕਾ ਸਾਹਿਬ ਕੇ ਫੜ ਕੇ ਸੌਂ ਖਾਦੀ ਕੈਪਟਨ ਨੇ ਤੇ ਉਹ ਵੀ ਸਰਕਾਰ ਚੱਲ ਗਈ ਸਿੰਘਾਂ ਦੇ ਉੱ ਜੇ ਹੁਣ ਸਿੰਘਾਂ ਦੇ ਉੱਤੇ ਝੂਠੇ ਪਰਚੇ ਕਰਕੇ ਅੰਮ੍ਰਿਤਸਰ ਦੇ ਡੂਅਰ ਜੇਲ੍ਹ ਦੇ ਇਸ ਐ ਸਰਕਾਰ ਨੇ ਤੇ 8 ਸੀਟਾ ਤੋਂ ਉਹ ਵੀ ਮਾਰਖਾ ਗੇ ਮੈਂ ਬੇਨਤੀ ਕਰਦਾ ਇਹ ਗੁਰੂ ਗ੍ਰੰਥ ਸਾਹਿਬ ਤੇ ਸਿੰਘਾਂ ਦੀ ਮਾਰਵਾ ਇਹ ਮੁਖ ਵਿੱਚੋਂ ਬੋਲ ਨਹੀਂ ਕੱਢਦੇ ਬੱਤੀਆਂ ਦੰਦਾ ਦਾ ਜਿਹੜਾ ਬੋਲ ਨਿਕਲਿਆ ਇਹ ਤੋਬ ਨਾਲੋਂ ਮਾੜਾ ਜੇ ਸਰਕਾਰ ਨੂੰ ਕੀ ਪਹਿਲਾਂ ਸਭ ਤੋਂ ਇਹ ਸਰੂਵਣੀ ਕਮੇਟੀ ਕੋਲ ਮੰਗ ਕਰਦੇ ਆ ਕਿ ਇਹ ਜਿਹੜੀ ਵੀ ਕੋਈ ਭਾਵੇਂ ਫੋਟੋਆਂ ਦੀ ਸੇਵਾ ਵਾ ਜਦੋਂ ਇੱਥੇ ਆੜ ਕੇ ਫੋਟੋਆਂ ਵੇਖੀਆਂ ਹਰਮੰਦਰ ਸਾਹਿਬ ਦੀਆਂ ਤੇ ਆਖਰੂਆਂ ਘਟਾ ਚੜ੍ਹ ਆਇਆ ਵਾ ਆ ਵੇਖੋ ਕਿੰਨਾ ਘਟਾ ਚੜ੍ਹ ਆਇਆ ਵਾ ਆੜੀਆਂ ਫੋਟੋਆਂ ਹਰਮੰਦਰ ਸਾ ਜਿਹੜੀਆਂ ਪੁੰਝੇ ਪਈਆਂ ਵਾ ਤੇ ਪਤਾ ਨਹੀਂ ਕਿੰਨੀਆਂ ਕਿ ਇਹ ਲੋਕ ਜਿਹੜੀਆਂ ਬੇਰਮੀਆ ਕਰਕੇ ਤੇ ਫਿਰ ਮੁੜ ਕੇ ਆਪੇ ਸੰਸਕਾਰ ਕਰਕੇ ਸੁੱਟ ਦਿੰਦੇ ਆ ਮੇਰੀ ਬੇਨਤੀ ਹੈ ਕਿ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜਿੰਨਾ ਜਿੰਨਾਂ ਦੇ ਘਰ ਵਿੱਚ ਹੈ ਜੇ ਉਹ ਸੇਵਾ ਨਹੀਂ ਕਰਦੇ ਤੇ ਉਹ ਉਹਨਾਂ ਦੇ ਬੱਚਿਆਂ ਨੂੰ ਮੇਰੀ ਬੇਨਤੀ ਹੈ ਬਜ਼ੁਰਗਾਂ ਅੱਲਾ ਵੇਖੋ ਗੁਰੂ ਗ੍ਰੰਥ ਸਾਹਿਬ ਦੇ ਸਤਕਾਰ ਨੂੰ ਵੇਖ ਕੇ ਆਪੇ ਹੀ ਲਾਗਲੇ ਗੁਰੂ ਗ੍ਰੰਥ ਸਾਹਿਬ ਜੀ ਉਸ ਮਹਾਨ ਸੋਡੀ ਕਲਾਸ ਹਾਊਸ ਆ ਸਾਨੂੰ ਸਾਡੇ ਸਿੰਘਾਂ ਨੂੰ ਇੱਥੇ ਪਤਾ ਲੱਗਾ ਸੀ ਭਾਈ ਰਾਜਵੀਰ ਸਿੰਘ ਨੂੰ ਵੀ ਇਹਨਾਂ ਦੀ ਦੁਕਾਨ ਦੇ ਵਿੱਚ ਗੁਰੂ ਸਾਹਿਬ ਜੀ ਪ੍ਰਗਟਮਾਨ ਨੇ ਜਦੋਂ ਅੱਥੇ ਅਸੀਂ ਪਹੁੰਚੇ ਹਾਂ ਸਿੰਘਾਂ ਸਮੇਤ ਤੇ ਅਸੀਂ ਕਮਰਾ ਜਿਹੜਾ ਉਹ ਖੋਲ ਕੇ ਵੇਖਿਆ ਵਾ ਤੇ ਕਮਰੇ ਵਿੱਚ ਜਿਹੜਾ ਉਹ ਮਹਾਰਾਜ ਦਾ ਪ੍ਰਕਾਸ਼ ਸੀਗਾ ਪ੍ਰਕਾਸ਼ ਮਹਾਰਾਜ ਦਾ ਜਿਹੜਾ ਸੀਗਾ ਉੱਥੇ ਕੋਈ ਸੁਖਾਸਣ ਦੀ ਜਗ੍ਹਾ ਨਹੀਂ ਸੀ ਹੈਗੀ ਬੜਾ ਛੋਟਾ ਜਿਹਾ ਕਮਰਾ ਵਾ ਉਸ ਕਮਰੇ ਵਿੱਚ ਵੀ ਇਹਨਾਂ ਨੇ ਆਪਣਾ ਲਿਟਰੇਚਰ ਕਿਤਾਬਾਂ ਕੁਤੂਬਾ ਰੱਖੀ ਹੋਈਆਂ ਸੀ ਸਤਕਾਰ ਮਹਾਰਾਜ ਦਾ ਬਿਲਕੁਲ ਨਹੀਂ ਸੀ ਹੈਗਾ ਘੱਟਾ ਜੰਮਿਆ ਹੋਇਆ ਸੀਗਾ ਮਹਾਰਾਜ ਦੇ ਬਸਤਰ ਗੰਦੇ ਸੀਗੇ ਤੇ ਪ੍ਰਕਾਸ਼ ਸੀ ਮਹਾਰਾਜ ਸੇਵਾ ਸੰਭਾਲ ਨਹੀਂ ਸੀ ਹੁੰਦੀ ਪ੍ਰੋਪਰ ਸੋ ਜਦੋਂ ਇੱਥੇ ਪਹੁੰਚ ਕੇ ਸਾਰੀ ਕਾਰਵਾਈ ਸੀ ਕੀਤੀ ਆ ਤੇ ਭਾਈ ਬਲਵੀਰ ਸਿੰਘ ਮੁੱਛਲੋਣੀ ਆਏ ਨੇ ਇੱਥੇ ਤੁਸੀਂ মিডিਆ ਆਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰਕ ਆਏ ਸੀ ਪਾਲਕ ਸਿੰਘ ਲੈ ਕੇ ਸੋ ਗੁਰੂ ਸਾਹਿਬ ਨੂੰ ਅਸੀਂ ਜਿਹੜਾ ਵਾਹ ਰਾਮ ਸਰ ਸ਼ੁਭਤ ਕਰਵਾ ਦਿੱਤਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਰ ਇਹਨਾਂ ਵੱਲੋਂ ਜਿਹੜੀ ਗੱਲ ਕਹੀ ਹੈ ਕਿ ਮੇਰੇ ਕੋਲ ਗਲਤੀ ਹੋ ਗਈ ਗਲਤੀ ਹੁੰਦੀ ਆ ਬੰਦੇ ਕੋਲ ਅਣਜਾਣਤਾ ਵਸਾ ਕੋਈ ਅਣਜਾਣ ਗਲਤੀ ਕਰੇ ਇਹ ਗੁਨਾਹ ਹੋ ਰਹੇ ਨੇ ਸਾਡੇ ਕੋਲੋਂ ਤੇ ਅਸੀਂ ਆਪਣੇ ਥਿੰਗਾਂ ਕਰ ਰਹੇ ਆ ਜੇ ਅਸੀਂ ਸੇਵਾ ਸੰਭਾਲ ਨਹੀਂ ਕਰ ਸਕਦੇ ਅਸੀਂ ਪ੍ਰਕਾਸ਼ ਨਾ ਕਰੀਏ ਮਹਾਰਾਜ ਦਾ ਥਾਂ ਥਾਂ ਦੇ ਗੁਰੂ ਘਰ ਨੇ ਸਾਡੇ ਮੋੜਾਂ ਦੇ ਉੱਤੇ ਉੱਥੇ ਜੇ ਦਰਸ਼ਨ ਕਰ ਲਈਏ ਮਹਾਰਾਜ ਦੇ ਜੇ ਸਹਿਜ ਬਾਟ ਕਰਨਾ ਸੈਂਚੀਆਂ ਸਾਡੇ ਕੋਲ ਆ ਗਈਆਂ ਪੋਥੀਆਂ ਆ ਗਈਆਂ ਉਹ ਲੈ ਆਈਏ ਪਰ ਪ੍ਰਕਾਸ਼ ਕਰਕੇ ਅਸੀਂ ਕਿਹੜਾ ਵੱਡਾ ਸਿੱਖ ਬਣਨਾ ਚਾਹੁੰਦੇ ਆ ਬਈ ਇਹਨਾਂ ਨੂੰ ਸਮਝ ਆਉਂਦੀ ਫਿਰ ਜੇ ਪ੍ਰਕਾਸ਼ ਕੀਤਾ ਵਾ ਫਿਰ ਸਤਕਾਰ ਤਾਂ ਬਹਾਲ ਕਰੀਏ ਮਹਾਰਾਜ ਦਾ ਕੱਡੋ ਕੱਟੋ ਮਾ ਦਾ ਸੋਹਣਾ ਕਮਰਾ ਹੋਵੇ ਸੋਹਣਾ ਪ੍ਰਕਾਸ਼ ਹੋਵੇ ਸੁਖਾਸਨ ਵਾਲੀ ਜਗ੍ਹਾ ਹੋਵੇ ਪਰ ਇੱਥੇ ਦਾ ਸੁਖਾਸਨ ਵਾਲਾ ਜਗ੍ਹਾ ਛੱਡੋ ਪ੍ਰਕਾਸ਼ ਵਾਸਤੇ ਤੁਸੀਂ ਜਦੋਂ ਇੱਥੇ ਬਹੁਤ ਚੰਗੀ ਦੇਖਿਆ ਇਹ ਦੁਕਾਨ ਆ ਜੀ ਰਾਇ ਸ਼ਰਾਂ ਦੇ ਉੱਪਰ ਆ ਤੁਸੀਂ ਦੇਖ ਕੀ ਦੇਖੇ ਇੱਥੇ ਆ ਕੇ ਜਦੋਂ ਤੁਸੀਂ ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਪਤਾ ਲੱਗਾ ਸੀਗਾ ਕਿ ਅਸੀਂ ਇੱਥੇ ਪਹੁੰਚੇ ਹਾਂ ਛੋਟਾ ਜਿਹਾ ਕਮਰਾ ਵਾ ਦੁਕਾਨ ਦੇ ਵਿੱਚ ਹੀ ਜਿੱਥੇ ਮਾਦਾ ਪ੍ਰਕਾਸ਼ ਹੈਗਾ ਤੇ ਪ੍ਰਕਾਸ਼ ਬੜੀ ਮਾੜੀ ਹਾਲਤ ਵਿੱਚ ਸੀ ਆਮ ਜਿੱਦਾਂ ਆਪਾਂ ਦੇਖਦੇ ਪਹਿਲਾਂ ਵੀ ਬੜੀਆਂ ਤਾਵਾਂ ਦੇ ਇਹ ਹੋਇਆ ਵਾ ਕਿ ਗੁਰੂ ਸਾਹਿਬ ਦਾ ਸਤਕਾਰ ਜਿਹੜਾ ਬਿਲਕੁਲ ਨਹੀਂ ਹੁੰਦਾ ਸਿਰਫ ਪ੍ਰਕਾਸ਼ ਕਰਕੇ ਲੋਕ ਭੁੱਲ ਜਾਂਦੇ ਨੇ ਇਹ ਸੋਚਦੇ ਵੀ ਸ਼ਾਇਦ ਅਸੀਂ ਵਾਲੇ ਕਿੱਡੇ ਵੱਡੇ ਸਿੱਖ ਬਣ ਗਏ ਆ ਮਾਦਾ ਪ੍ਰਕਾਸ਼ ਕਰਕੇ ਪਰ ਜਦ ਕਿ ਇਹਨਾਂ ਦੀ ਸੋਚ ਤੇ ਇਹਨਾਂ ਦੀ ਕਰ ਦੇ ਵਿੱਚ ਬੜਾ ਫਰਕ ਆ ਗੁਰੂ ਸਾਹਿਬ ਸਰਕਾਰਾਂ ਦੇ ਲੋਕਾਂ ਵੱਲੋਂ ਬਿਲਕੁਲ ਨਹੀਂ ਕੀਤਾ ਜਾਂਦਾ ਮਹਾਰਾਜ ਜੀ ਨਹੀਂ ਜੀ ਪਰਾਤ ਪੁਰਾਣਾ ਸਰੂਪ ਸੀਦਾ 2007 ਦਾ ਪ੍ਰਕਾਸ਼ ਸੀ ਪਰ ਕਾਫੀ ਅੰਗਖੰਡ ਸੀਗੇ ਮਹਾਰਾਜ ਜੀ ਹੁਣ ਰੋਜ਼ ਲੈ ਕੇ ਜਾਣਾ ਨਹੀਂ ਰੋਜ਼ ਸੇਵਾ ਨਹੀਂ ਹੁੰਦੀ ਸੀ ਜੀ ਹੁਣ ਤੁਸੀਂ ਕੀ ਕਰਦੇ ਹੋ ਉੱਥੇ ਫਿਰ ਲੈ ਕੇ ਜੀ ਗੁਰੂ ਸਾਹਿਬ ਨੂੰ ਆਰਾਮ ਸਰ ਸ਼ੁਭਤ ਕਰਵਾਤਾ ਜੀ ਸ਼੍ਰੋਣੀ ਕਮੇਟੀ ਦੇ ਜਿਹੜੇ ਪ੍ਰਚਾਰਕ ਤੇ ਬੁਲਾਇਆ ਸੀਗਾ ਉਹਨਾਂ ਵੱਲੋਂ ਦੇਖਦੇ ਹੁਣ ਕੀ ਕਾਰਵਾਈ ਕੀਤੀ ਜਾਂਦੀ ਹੈ ਕੀ ਕਹਿਣਾ ਚਾਹੋ ਕਿ ਜਿਹੜੇ ਅੱਜ ਕੱਲ ਹੋਰ ਵੀ ਲੋਕ ਕਈ ਐਸੇ ਲੋਕ ਨੇ ਜਿਨ੍ਹਾਂ ਬਾਰੇ ਪਤਾ ਹੀ ਨਹੀਂ ਹੈਗਾ ਵੀ ਭਾਤ ਮਹਾਰਾਜ ਸ਼ਰੂਪ ਰੱਖਨੇ ਪਰ ਸੇਵਾ ਸਭਾਲਦੇ ਇਹੀ ਬੇਨਤੀ ਕਰਦੇ ਆਂ ਵੀ ਜਿੱਥੇ ਸੇਵਾ ਸਭਾਲ ਲੈ ਹੀ ਕਰ ਸਕਦੇ ਨਹੀਂ ਹੁੰਦੀ ਤੁਸੀਂ ਨਾਂ ਪ੍ਰਕਾਸ਼ ਕਰੋ ਤੁਸੀਂ ਬਾਹਰ ਇਹਨੂੰ ਗੁਰੂ ਘਰ ਪਹੁੰਚਾ ਦਿਓ ਸ਼੍ਰੋਮਣੀ ਕਮੇਟੀ ਨੂੰ ਦੱਸ ਦਿਓ ਜਿੱਥੇ ਬੰਦੀਆਂ ਹੈਗੀਆਂ ਉਹਨਾਂ ਨੂੰ ਦੱਸ ਦਿਓ ਅਸੀਂ ਸੇਵਾ ਕਰ ਲਾਂਗੇ ਆਪਣੇ ਹੱਥੀ ਪਰ ਤੁਸੀਂ ਪਾਪਾਂ ਦੇ ਪਾਗੀ ਨਾ ਪੜੋ ਕਿਉਂਕਿ ਗੁਰੂ ਸਾਹਿਬ ਜਾਗਦੇ ਹੋ ਤੇ ਹਾਜ਼ਰ ਨਜ਼ਰ ਨੇ ਆਪਾਂ ਉਹਨਾਂ ਨੂੰ ਕਿਤਾਬ ਨਾ ਸਮਝੀਏ ਪਾਪ ਨਾ ਘਟਿਏ ਪਹਿਲਾਂ ਹੀ ਪੀੜੀਆਂ ਤਾਂ ਤਾਂ ਦੇ ਹੋ ਰੀਆਂ ਆਪਾਂ ਤਾਂ ਪਹਿ ਪ੍ਰਸ਼ਾਸਨ ਨੂੰ ਕਮਲੇਟ ਦਿੱਤੀ ਗਈ ਹੈ। ਅਸੀਂ ਪ੍ਰਸ਼ਾਸਨ ਤਾਂ ਇਹਨਾਂ ਵੱਲੋਂ ਹੀ ਬੁਲਾਇਆ ਗਿਆ ਸੀਗਾ ਜੀ ਇਹ ਕਹਿ ਕੇ ਕਿ ਬਾਬੇ ਕਬਜਾ ਕਰਨ ਆਗੇ ਦੁਕਾਨ ਸਾਡੀ ਦੇ। ਅੱਛਾ ਜੀ। ਇਹਦਾ ਬੁਲਾਇਆ ਨਹੀਂ ਪ੍ਰਸ਼ਾਸਨ। ਕਿਉਂਕਿ ਸਾਡੇ ਕੋਲ ਪੰਜ ਪਾਵ ਥੋੜੀ ਸੀਗਾ। ਪਰ ਆਇਆ ਅਸੀਂ ਸ਼ੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੁਲਾਇਆ ਜੀ। ਉਹਨਾਂ ਨੂੰ ਦੇਖਿਆ ਵੀ ਉਹ ਕੀ ਕਾਰਵਾਈ ਕਰਦੇ ਦੇਖਦੇ ਆ। ਇੱਕ ਹਫ਼ਤੇ ਦੇ ਵਿੱਚ ਦੂਜੀ ਵਾਰ ਇਸ ਤਰ੍ਹਾਂ ਹੋਇਆ। ਬੀਤੇ ਦਿਨ ਵੀ ਫੋਰਥਿੰਸ ਆ ਮਿਲੇ ਸੀ। ਇਹ ਹਾਂ ਤਾਂ ਮੇਰੀ ਬਾਜ਼ਾਰ ਦੇ ਵਿੱਚ। ਕੀ ਲੱਗਦਾ ਹੈ ਗੁਰੂ ਨਗਰੀ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦਰ ਹੈ, ਅੰਮ੍ਰਿਤਸਰ। ਇਸ ਤਰ੍ਹਾਂ ਦਾ ਇਸ ਤਰ੍ਹਾਂ ਕੀ ਲੋੜ ਪਈ ਆ ਥਾਂ ਥਾਂ ਤੇ ਗੁਰੂ ਘਰ ਨੇ ਜੇ ਦੇਣਾ ਵੀ ਆ ਸਰੂਪ ਪਹਿਲਾਂ ਜਾ ਕੇ ਦੇਖੋ ਸਹੀ ਵੀ ਕੋਈ ਤੇ ਸਰੂਪ ਪ੍ਰਕਾਸ਼ ਕਰਨ ਦੀ ਜਗ੍ਹਾ ਗਈ ਆ ਲੋੜ ਹੈ ਪ੍ਰਕਾਸ਼ ਕਰਨ ਦੀ ਅਜਿਹੀ ਕਿਹੜੀ ਲੋੜ ਆ ਜਿਹੜਾ ਸਰਕਸ ਰੂਪ ਮੰਗ ਰਹੇ ਮਹਾਰਾਜ ਦਾ ਪਰ ਕੁਝ ਨਹੀਂ ਹੈਗਾ ਇੱਥੇ ਬਸ ਦੇ ਦਿੰਦੇ ਆ ਸ਼ਿਫਾਰਸ਼ਾਂ ਦੇ ਵਿੱਚ ਜਿਹੜਾ ਜੀਗਾ ਦਾ ਸ਼ਿਫਾਰਸ਼ ਪਾਉਂਦਾ ਸਰੂਪ ਲੈਂਦਾ ਮਹਾਰਾਜ ਦਾ ਉਸ ਤੋਂ ਬਾਅਦ ਜਿਵੇਂ ਜੀ ਕਰਦਾ ਤਾਂ ਕਰਦਾ ਇਹਦੇ ਵਿੱਚ ਦੇਖੋ ਜੀ ਐ ਜੀ ਪੀ ਸੀ ਦੇ ਧਰਮਰਚਾਰ ਕਮੇਟੀ ਤੋਂ ਮੈਂਬਰ ਆਏ ਸੀ ਉਹਨਾਂ ਨੂੰ ਫਾਰਮ ਕੀਤਾ ਸੀ ਉਹਨਾਂ ਨੇ ਆ ਕੇ ਸਾਰਾ ਅੰਦਰ ਦੇਖ ਲਿਆ ਮਹਾਰਾਜ ਦੇ ਸਰੂਪ ਨੂੰ ਉਹ ਸਤਿਕਾਰ ਸਹਿਤ ਰਾਮ ਸਰ ਗੁਰਦੁਆਰਾ ਸਾਹਿਬ ਲੈ ਕੇ ਨੇ ਅੱਗੇ ਜੋ ਵੀ ਉਹਨਾਂ ਵੱਲੋਂ ਇਹ ਰਿਟਰਨ ਜੋ ਵੀ ਸਾਨੂੰ ਐਪਲੀਕੇਸ਼ਨ ਮੂਵ ਕੀਤੀ ਹੈਗੀ ਉਸ ਮੁਤਾਬਕ ਦੇਖਾਂਗੇ ਕਿ ਕੀ ਕਾਰਵਾਈ ਜੀ ਪਰ ਲਗਾਤਾਰ ਇਹ ਜੋ ਮਾਮਲੇ ਸਾਹਮਣੇ ਆ ਰਿਹਾ ਬੀਤੇ ਦਿਨ ਵੀ ਕੁਝ ਸਮਾਂ ਪਹਿਲਾਂ ਗੱਲ ਕਰ ਲਈਏ ਤਾਂ ਐਸ ਐਚਓ ਸੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਵੀ ਕਿਉਂਕਿ ਗਲਿਆਰੇ ਦੇ ਪਰਲੇ ਬੰਨੇ ਜੇ ਆਪਾਂ ਗੱਲ ਕਰ ਲਈਏ ਉੱਥੇ ਵੀ ਇਹੋ ਜਿਹਾ ਮਾਮਲਾ ਸਾਹਮਣੇ ਆਉਂਦਾ ਤਾਂ ਅੱਜ ਵੀ ਇਹ ਮਾਮਲਾ ਸਾਹਮਣੇ ਆਇਆ ਹੈ ਜਿਹੜਾ ਦੋਸ਼ੀ ਔਰਤ ਹੈ ਕੀ ਕਾਰਵਾਈ ਕੀਤੀ ਗਈ ਦੇਖੋ ਜੀ ਐਸ ਐਪੀ ਸੀ ਦਾ ਤਾਂ ਨੰਬਰ 4 ਕਮੇਟੀ ਦੇ ਅੰਡਰ ਹੀ ਆਉਂਦਾ ਹੈ ਸਾਰਾ ਕੁਝ ਜੀ ਉਹ ਸਾਨੂੰ ਇਨ ਰਿਟਨ ਹੈ ਅਗਰ ਕੋਈ ਐਪਲੀਕੇਸ਼ਨ ਮੂਵ ਕਰਨੇ ਕੋਈ ਜਿਸ ਤਰ੍ਹਾਂ ਮੈਂ ਅੱਗੇ ਦੱਸਿਆ ਉਸ ਮੁਤਾਬਕ ਕਾਰਵਾਈ ਲਾਂਦੀ ਜਾਏਗੀ ਜੀ ਬਸਦਕਾਰ ਕਮੇਟੀ ਵੱਲੋਂ ਜੋ ਤੁਹਾਨੂੰ ਦੱਸਿਆ ਗਿਆ ਕੰਪਲੇਨਟ ਕੀਤੀ ਗਈ ਹੈ ਕਿ ਉਹਨਾਂ ਦੇ ਆਧਾਰ ਦੇ ਉੱਤੇ ਇਹਦੀ ਕੰਪਲੇਨਟ ਦੇ ਉੱਤੇ ਕੋਈ ਕਾਰਵਾਈ ਕੀਤੀ ਗਈ ਨਹੀਂ ਫਲਾ ਸਾਨੂੰ ਨਹੀਂ ਕੋਈ ਉਹਨਾਂ ਨੇ ਕੰਪਲੀਟ ਦਿੱਤੀ ਤਾਂ ਜਿਨ੍ਹਾਂ ਦੇ ਦੁਕਾਨ ਤੋਂ ਹੁਣ ਸ਼ਰੂਮ ਮਿਲਿਆ ਕਿ ਉਹਨਾਂ ਦੇ ਉੱਤੇ ਕੋਈ ਕਾਰਵਾਈ ਹਜੇ ਤੱਕ ਕੋਈ ਨਹੀਂ ਕੀਤੀ ਗਈ ਮੈਂ ਤੁਹਾਨੂੰ ਜਿਸ ਤਰ੍ਹਾਂ ਆਲਰੇਡੀ ਦੱਸਤਾ ਹਾਂ ਜੀ ਐਸਜੀਪੀਸੀ ਦੇ ਅੰਦਰ ਦਾਇਰੇ ਅੰਦਰ ਆਉਂਦਾ ਹੈ ਸਾਰਾ ਜੋ ਕੌਗਨਿਸ ਲੈਣਗੇ ਜੋ ਸਾਨੂੰ ਲਿਖ ਕੇ ਦੇਣਗੇ ਉਸ ਮੁਤਾਬਕ ਹੀ ਕਾਰਵਾਈ ਕਰਾਂਗੇ ਠੀਕ ਹੈ ਠੀਕ ਹੈ ਜੀ ਇਹ ਦੇਖਣਾ ਵੀ ਮਹਾਰਾਜ ਦੇ ਸਰੂਪ ਦੀ ਬੇਦਬੀ ਹੋਈ ਜਾਂ ਨਹੀਂ ਹੋਈ ਜੀ ਇਹ ਉਹਨਾਂ ਦਾ ਕੰਮ ਹੈ ਧਰਮ ਪ੍ਰਚਾਰ ਕਮੇਟੀ ਦਾ ਤੇ ਐ ਜੀਪੀਸੀ ਦਾ ਜੀ